ਜਿੰਦਾਬਾਦ। ਕੇਂਦਰ ਤੇ ਪੰਜਾਬ ਸਰਕਾਰ ਮੁਰਦਾਬਾਦ। ਭ੍ਰਿਸ਼ਟ ਸਰਕਾਰਾਂ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ।
ਆਪਣਾ ਜਿਵੇਂ ਆ ਇੱਥੇ ਚੱਲਦਾ ਆ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ, ਉਹਦੇ ਜ਼ਿਆਦਾ ਨੁਕਸਾਨ ਹੋਇਆ। ਹਾਂਜੀ, ਉਹਦੇ ਅੰਦਰ ਵੀ ਆਉਂਦਾ, ਰਾਜਾ ਸਾਂਸੀ ਵੀ ਆਉਂਦਾ, ਅਜਨਾਲਾ ਵੀ ਆਉਂਦਾ।
ਤੁਹਾਡੇ ਤੋਂ ਪਹਿਲਾਂ ਵੀ ਦੋ ਵਾਰੀ ਸਾਡੇ ਕੋਲ ਸਾਨੂੰ
ਸਾਰੀਆਂ ਇਸੇ ਮਸਲੇ 'ਚ ਦੇ ਰਹੇ ਹਾਂ, ਬਸ ਏਰੀਆ ਇਹੀ ਇੱਕ ਹੀ ਆ, ਉਹ ਆਪੇ ਆਪਣੇ ਇਸ਼ੂ ਦੇ ਰਹੇ ਹਾਂ।
ਨਹੀਂ, ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ।
ਸਰਕਾਰ ਨੂੰ ਨਾ ਤੇ ਸਾਡੀ ਬੇਨਤੀ ਹੈ ਕਿ ਜਿਹੜੇ ਪਸ਼ੂਆਂ ਦਾ ਹੈਗਾ ਆ ਨੁਕਸਾਨ ਚਾਰੇ ਦਾ ਹੋ ਗਿਆ, ਉਹਦਾ ਤਾਂ ਤੁਸੀਂ ਆਪਣੇ ਲੈਵਲ ਤੇ ਕਰ ਸਕਦੇ ਹੋ, ਡੀਸੀ ਲੈਵਲ ਤੇ ਹੈਗਾ ਆ ਉਹ ਚੀਜ਼।
ਠੀਕ ਹੈ, ਠੀਕ ਹੈ, ਮੈਂ ਤੁਹਾਡਾ ਹੁਣ ਕਿਸੇ ਠੀਕ ਹੈ, ਠੀਕ ਹੈ।
ਜੀ ਸਰ, ਆਪਣਾ ਨਾਮ ਦੱਸ ਕੇ ਡੀਸੀ
ਮੈਂ ਬਚਿੱਤਰ ਸਿੰਘ ਕੋਟਲਾ, ਸੂਬਾ ਪ੍ਰਧਾਨ ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਪੰਜਾਬ ਤੋਂ। ਅਸੀਂ ਅੱਜ ਇੱਥੇ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਦੇਣ ਆਏ ਸੀਗੇ, ਜਿਹੜਾ ਬੇਮੌਸਮੀ ਬਰਸਾਤ ਔਰ ਗੜੇਮਾਰੀ ਬਹੁਤ ਜ਼ਿਆਦਾ ਹੋ ਕੇ ਕੋਈ 25-30 ਪਿੰਡਾਂ ਦੇ ਵਿੱਚ ਇੰਨਾ ਜ਼ਿਆਦਾ ਨੁਕਸਾਨ ਹੋ ਗਿਆ ਕਿ ਪੱਠੇ ਵੀ ਖਤਮ ਹੋ ਗਏ ਔਰ ਫਸਲ ਵੀ ਸਾਰੀ ਦੀ ਸਾਰੀ ਤਬਾਹ ਹੋ ਗਈ। ਉਹਦੇ ਸਬੰਧ ਦੇ ਵਿੱਚ ਪੰਜਾਬ ਸਰਕਾਰ ਵਾਸਤੇ ਇੱਕ ਮੈਸੇਜ ਭੇਜਿਆ ਕਿ ਪੰਜਾਬ ਸਰਕਾਰ ਜਿਹੜੀ ਉਹਨਾਂ ਨੂੰ ਤੁਰੰਤ ਗਰਦੌਰੀ ਕਰਕੇ ਉਹਨਾਂ ਨੂੰ 50-50 ਹਜ਼ਾਰ ਰੁਪਇਆ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਮੁਆਵਜ਼ਾ ਦਿੱਤਾ ਜਾਵੇ, ਕਿਉਂਕਿ ਜਿਹੜਾ ਜ਼ਿਮੀਂਦਾਰ ਅੱਗੇ ਹੀ ਬਹੁਤ ਜ਼ਿਆਦਾ ਘਾਟੇ 'ਚ ਗਿਆ। ਪਿਛਲੇ ਝੋਨਾ 'ਚ ਫਸਲ ਸੀ ਜਿਹੜੀ, ਉਹ ਵੀ ਖਰਾਬ ਹੋ ਗਈ, ਉਸ ਤੋਂ ਅਗਾੜੀ ਕਣਕ ਦੀ ਫਸਲ ਆਈ ਆ, ਇਹਨਾਂ ਲੋਕਾਂ ਦੀ ਉਹ ਖਰਾਬ ਹੋ ਗਈ ਆ, ਕਿਉਂਕਿ ਇਹ ਲੋਕ ਜਿਹੜੇ ਆ ਇਹ ਖੁਦਕੁਸ਼ੀ ਵਾਲੇ ਪਾਸੇ ਨਾ ਤੁਰ ਪੈਣ। ਸਰਕਾਰ ਜਿਹੜਾ ਇਹਨਾਂ ਦਾ ਮੁਆਵਜ਼ਾ ਦੇ ਕੇ ਇਹਨਾਂ ਨੂੰ, ਕਿਸਾਨਾਂ ਨੂੰ ਰਾਹਤ ਦੇਵੇ।
ਸਰ, ਟੋਟਲ ਕਿੰਨੀ ਕੁ ਫਸਲ ਦਾ
ਵੇਖੋ ਜੀ, 30 ਕੁ ਪਿੰਡਾਂ ਦੀ ਫਸਲ ਖਰਾਬ ਹੋਈ ਆ, ਕੋਈ ਮੇਰੇ ਹਿਸਾਬ ਨਾਲ ਕੋਈ 1000-1200 ਕਿੱਲਾ ਤੇ ਹੋਊਗਾ ਨਾ, ਵੱਧ ਹੀ ਹੋਊਗੀ, ਇਸ ਤੋਂ ਘੱਟ ਨਹੀਂ ਹੈਗੀ। ਠੀਕ ਆ।
ਬੀਤੇ ਦਿਨੀ ਅੰਮ੍ਰਿਤਸਰ ਦੇ ਡੀਸੀ ਵੱਲੋਂ ਇੱਕ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਗਿਆ।
ਹੈਲਪਲਾਈਨ ਨੰਬਰ ਤੇ ਜਾਰੀ ਕੀਤਾ ਗਿਆ ਜੀ, ਪਰ ਉਹ ਹੈਲਪਲਾਈਨ ਨੰਬਰ ਜਿਹੜਾ ਉਹ ਤੇ ਲੋਕਲ ਲੈਵਲ ਤੇ ਆ ਨਾ, ਹੈਲਪਲਾਈਨ ਨੰਬਰ ਤੇ ਇਹਨਾਂ ਨੂੰ ਜਾਰੀ ਕਰਨਾ ਹੀ ਨਹੀਂ ਚਾਹੀਦਾ। ਕਿਉਂ? ਇਹਨਾਂ ਨੂੰ ਪਤਾ ਕਿੱਥੇ ਕਿੱਥੇ ਨੁਕਸਾਨ ਹੋਇਆ, ਆਪੇ ਪਹੁੰਚਣ ਉੱਥੇ, ਜ਼ਿਮੀਂਦਾਰਾਂ ਕੋਲ ਪਹੁੰਚਣ, ਪਹੁੰਚ ਕੇ ਇਹ ਉਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਸੁਣਨ, ਗਰਦੌਰੀ ਕਰਨ। ਜਿਵੇਂ ਕਿਸੇ ਨੇ ਠੇਕੇ ਤੇ ਲਈ ਆ, ਉਹਦੀ ਠੇਕੇ ਦੀ ਲਿਖਣ, ਜਿਹੜੀ ਕਿਸੇ ਦੀ ਮਾਲਕੀ ਖਰਾਬ ਹੋਈ ਉਹਦੀ ਮਾਲਕੀ ਲਿਖਣ, ਕਿਉਂਕਿ ਹੈਲਪਲਾਈਨ ਨੰਬਰ ਜਿਹੜਾ ਕਿਹੜਾ ਜ਼ਿਮੀਂਦਾਰ ਹੈ ਹੋਣਾ, ਜ਼ਿਮੀਂਦਾਰ ਭੋਲੇ ਭਾਲੇ ਹੈਲਪਲਾਈਨ ਨੰਬਰ ਤੇ ਇਹਨਾਂ ਨੂੰ ਪਤਾ ਹੀ ਨਹੀਂ ਹੋਣਾ ਕੀ ਆ ਕੀ ਨਹੀਂ, ਇਹ ਤੇ ਇੱਥੋਂ ਤੱਕ ਜਾ ਹੀ ਨਹੀਂ ਸਕਦੇ। ਇਸ ਕਰਕੇ ਜਦੋਂ ਸਾਰਿਆਂ ਪਿੰਡਾਂ ਦਾ ਇਹਨਾਂ ਨੂੰ ਪਤਾ ਵੀ ਇੱਥੇ ਇੱਥੇ ਸਾਡਾ ਨੁਕਸਾਨ ਹੋਇਆ ਆ, ਤੇ ਚਾਰ ਚਾਰ ਕੋਈ ਐਸਡੀਐਮ ਪੈਂਦੇ ਨੇ, ਚੌਂ ਐਸਡੀਐਮ ਕੋਲ, ਚਾਰੇ ਐਸਡੀਐਮ ਜਿਹੜੇ ਆ ਉਹ ਫੀਲਡ 'ਚ ਜਾਣ, ਫੀਲਡ 'ਚ ਜਾ ਕੇ ਰਿਪੋਰਟ ਤਿਆਰ ਕਰਕੇ ਉਹ ਜਿਹੜੀ ਆ ਸਰਕਾਰ ਨੂੰ ਭੇਜਣ ਔਰ ਸਰਕਾਰ ਤੁਰੰਤ ਜਿਹੜਾ ਇਹਦਾ ਮੁਆਵਜ਼ਾ ਆ ਉਹ ਮੁਹੱਈਆ ਕਰਾਵੇ, ਕਿਉਂਕਿ ਚਾਰਾ ਜਿਹੜਾ ਆ ਉਹ ਡੀਸੀ ਲੈਵਲ ਦਾ ਕੰਮ ਹੈ। ਹੁਣ ਵੀ ਗੱਲ ਹੋਈ ਤੁਹਾਡੇ ਸਾਹਮਣੇ ਏਡੀਸੀ ਮੈਡਮ ਨਾਲ ਵੀ ਜਿਹੜਾ ਡੰਗਰਾਂ ਦਾ ਬੇਜ਼ੁਬਾਨੇ ਭੁੱਖੇ ਰਹਿਣ ਲੱਗ ਗਏ ਆ, ਅੱਜ 4 ਦਿਨ ਹੋ ਗਏ ਤੁਸੀਂ ਉਹਨਾਂ ਦੀ ਸਾਰ ਨਹੀਂ ਲਈ।
4 ਦਿਨ ਬਾਅਦ ਅਸੀਂ ਤੁਹਾਡੇ ਕੋਲ ਆਏ ਆ, ਤੁਸੀਂ ਅਜੇ ਤੱਕ ਚਾਰਾ ਹੀ ਨਹੀਂ ਮੁਹੱਈਆ ਕਰਿਆ, ਜਿਹੜਾ ਕਿ ਤੁਹਾਡੇ ਲੈਵਲ ਦਾ ਕੰਮ ਉਹ ਤੇ ਕਰਵਾਇਆ ਜਾਵੇ। ਲੋਕਾਂ ਦੇ ਡੰਗਰ ਜਿਹੜੇ ਆ ਉਹ ਤੇ ਦੁੱਧ ਦਹੀਂ, ਜਿਹੜਾ ਦੁੱਧ ਚੋ ਲੈਣ ਤੇ ਵੇਚ ਲੈਣ, ਕਿਉਂਕਿ ਨੁਕਸਾਨ ਜਿਹੜਾ ਬਹੁਤ ਵੱਡਾ ਹੋ ਗਿਆ।
ਸਰਕਾਰ ਦਾ ਰਵੱਈਆ ਕਿਵੇਂ ਵੇਖਦੇ ਹੋ ਸਾਰੇ ਮਾਮਲੇ ਨੂੰ?
ਸਰਕਾਰਾਂ ਦਾ ਰਵੱਈਆ ਤੁਹਾਨੂੰ ਪਤਾ ਹੀ ਹੈ, ਪਿਛਲੀਆਂ ਦਾ ਵੀ ਉਹੀ ਤੇ ਅਗਲੀਆਂ ਦਾ ਵੀ ਉਹੀ ਆ। ਸਰਕਾਰਾਂ ਜਿਹੜੀਆਂ ਕੁੰਭਕਰਨ ਦੀ ਨੀਂਦ ਸੁੱਤੀਆਂ ਨੇ, ਜੇ ਲੋਕ ਜਾਗ ਗਏ, ਲੋਕ ਧਰਨਿਆਂ ਤੇ ਉਤਰ ਆਏ, ਫਿਰ ਇਹਨਾਂ ਨੇ ਜਿਹੜਾ ਇਹਨਾਂ ਦਾ ਰਵੱਈਆ ਸਹੀ ਹੋਣਾ ਆ। ਓਨਾ ਚਿਰ ਸਰਕਾਰਾਂ ਦਾ ਰਵੱਈਆ ਜਿਹੜਾ ਸੀ ਉਹ ਲੋਕ ਮਾਰੂ ਹੁੰਦਾ ਆ, ਲੋਕਾਂ ਨੂੰ ਮਾਰਨ ਵਾਸਤੇ ਨੀਤੀਆਂ ਬਣਾਉਂਦੀਆਂ ਸਰਕਾਰਾਂ।
ਪਰ ਮੁੱਖ ਮੰਤਰੀ ਸਾਹਿਬ ਕਹਿੰਦੇ ਅਸੀਂ ਮੁਰਗੀ ਦਾ, ਬੱਕਰੀ ਦਾ, ਸਾਰਿਆਂ ਦਾ ਤੁਹਾਨੂੰ ਮੁਆਵਜ਼ਾ ਦਿਆਂਗੇ ਜੀ।
ਪਿਛਲੇ ਸਾਲ ਕਿਹੜਾ ਦੇ ਦਿੱਤਾ ਜੀ ਇਹਨਾਂ? ਨਾ ਤੇ ਪਿਛਲਾ ਦਿੱਤਾ, ਨਾ ਉਦੋਂ ਪਿਛਲਾ ਦਿੱਤਾ। ਧਰਨੇ ਲਾ ਲਾ ਕੇ ਜਿਹੜਾ ਕੋਈ ਥੋੜਾ ਬਹੁਤਾ ਜਿਹੜਾ ਕੋਈ ਲਾਗੂ ਹੋਇਆ, ਧਰਨਿਆਂ ਨਾਲ ਹੋਇਆ। ਸਰਕਾਰ ਇਸ ਵਾਰ ਕੀ ਦੇ ਦੂਗੀ? ਇਸ ਵਾਰ ਵੀ ਤਾਂ ਉਹੀ ਹੋਣਾ ਆ। ਕੁੰਭਕਰਨ ਦੀ ਨੀਂਦਾਂ ਸੁੱਤੀਆਂ ਸਰਕਾਰਾਂ ਨੇ। ਸਾਨੂੰ ਲੋਕਾਂ ਨੂੰ ਜਾਗ ਕੇ ਪਿੰਡਾਂ ਦੇ ਵਿੱਚੋਂ ਅੱਗੇ ਆਣ ਕੇ ਇਹਨਾਂ ਨੂੰ ਉਠਾਉਣਾ ਪਊਗਾ, ਤਾਂ ਜਾ ਕੇ ਜਿਹੜਾ ਇਹ ਮੁਆਵਜ਼ਾ ਮਿਲਣਾ।
ਠੀਕ ਹੈ, ਠੀਕ ਹੈ।